ਮਸ਼ਹੂਰ ਪੰਜਾਬੀ ਗਾਇਕ Rajvir Jawanda ਇਸ ਸਮੇਂ ਜ਼ਿੰਦਗੀ ਅਤੇ ਮੌਤ ਵਿਚਕਾਰ ਔਖੀ ਲੜਾਈ ਲੜ ਰਹੇ ਨੇ। ਫੋਰਟਿਸ ਹਸਪੀਟਲ ਮੋਹਾਲੀ ਵੱਲੋਂ ਅੱਜ ਦਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਅਹਿਮ ਅਪਡੇਟ ਦਿੱਤੀ ਗਈ ਹੈ। ਪੰਜਾਬੀ ਗਾਇਕ ਰਾਜਵੀਰ ਜਵੰਦਾ ਹਾਲੇ ਵੀ ਲਾਈਫ ਸਪੋਰਟ ਤੇ ਨੇ ਅਤੇ ਫੋਰਟਿਸ ਹਸਪਤਾਲ ਮੋਹਾਲੀ ਦੀ ਕ੍ਰਿਟੀਕਲ ਕੇਅਰ ਅਤੇ ਨਿਊਰੋ ਸਾਇੰਸ ਟੀਮ ਵੱਲੋਂ ਨੇੜੇ ਤੋਂ ਨਿਗਰਾਨੀ ਹੇਠ ਨੇ। ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਲਗਾਤਾਰ ਗੰਭੀਰ ਬਣੀ ਹੋਈ ਹੈ ਅਤੇ ਹਾਲੇ ਤੱਕ ਕਿਸੇ ਵੀ ਪ੍ਰਕਾਰ ਦਾ ਸੁਧਾਰ ਨਹੀਂ ਹੋਇਆ। ਦਿਲ ਦੀ ਧੜਕਣ ਨੂੰ ਸਥਿਰ ਬਣਾਈ ਰੱਖਣ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਕੁੱਲ ਮਿਲਾ ਕੇ ਉਹਨਾਂ ਦੀ ਸਿਹਤ ਬਾਰੇ ਕੋਈ ਨਿਰਧਾਰਤ ਅਨੁਮਾਨ ਲਗਾਉਣਾ ਹਜੇ ਵੀ ਮੁਸ਼ਕਲ ਹੈ। ਹਾਲ ਹੀ ਵਿੱਚ ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੇ ਸ਼ਿਕਾਰ ਹੋ ਗਏ ਸੀ, ਜਿਸ ਕਾਰਨ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੇ ਉਸ ਦੇ ਪ੍ਰਸ਼ੰਸਕਾਂ ਅਤੇ ਪੂਰੀ ਇੰਡਸਟਰੀ ਨੂੰ ਸਦਮੇ ਵਿੱਚ ਛੱਡ ਦਿੱਤਾ। ਮਸ਼ਹੂਰ ਗਾਇਕ ਰਾਜਵੀਰ ਜਵੰਦਾ ਇਸ ਵੇਲੇ ਗੰਭੀਰ ਹਾਲਤ ਵਿੱਚ ਨੇ। ਹਾਦਸੇ 'ਚ ਰਾਜਵੀਰ ਜਵੰਦਾ ਨੂੰ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਆਈਆਂ। ਉਹਨਾਂ ਨੂੰ ਤੁਰੰਤ ਮੋਹਾਲੀ ਦੇ ਫੋਰਟਿਸ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਸੀ। ਦੱਸ ਦਈਏ, ਉਹਨਾਂ ਨੂੰ ਪਹਿਲਾਂ ਇੱਕ ਲੋਕਲ ਹਸਪੀਟਲ ਵੱਲੋਂ ਫਸਟ ਏਡ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਪਾਰਸ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ। ਲੇਕਿਨ ਜਦੋਂ ਪਾਰਸ ਹਸਪੀਟਲ ਵਾਲਿਆਂ ਤੋਂ ਵੀ ਸਿਚੁਏਸ਼ਨ ਨਹੀਂ ਸੰਭਾਲੀ ਗਈ ਤਾਂ ਉਹਨਾਂ ਵੱਲੋਂ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪੀਟਲ ਮੋਹਾਲੀ ਵਿਖੇ ਰੈਫਰ ਕੀਤਾ ਗਿਆ। ਡਾਕਟਰਾਂ ਦੇ ਮੁਤਾਬਕ ਰਾਜਵੀਰ ਦੀ ਨਿਊਰੋਲੋਜੀਕਲ ਹਾਲਤ ਸੰਕਟਮਈ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ ਅਤੇ ਦਿਮਾਗ ਵਿੱਚ ਆਕਸੀਜਨ ਦੀ ਘਾਟ ਕਾਰਨ ਹਾਈਪੋਕਸਿਕ ਬ੍ਰੇਨ ਇੰਜਰੀ ਦੇ ਨਿਸ਼ਾਨ ਮਿਲੇ ਨੇ। ਡਾਕਟਰਾਂ ਦੇ ਮੁਤਾਬਕ ਰਾਜਵੀਰ ਦੀ ਨਿਊਰੋਲੋਜੀਕਲ ਯਾਨੀ ਕਿ ਦਿਮਾਗੀ ਹਾਲਤ ਵਿੱਚ ਅਜੇ ਤੱਕ ਕੋਈ ਖਾਸ ਸੁਧਾਰ ਨਹੀਂ ਆਇਆ ਹੈ ਅਤੇ ਉਹ ਕ੍ਰਿਟੀਕਲ ਕੇਅਰ ਅਤੇ ਨਿਊਰੋ ਸਾਇੰਸ ਟੀਮ ਦੀ ਕੜੀ ਨਿਗਰਾਨੀ ਹੇਠ ਲਾਈਫ ਸਪੋਰਟ ਸਿਸਟਮ ਤੇ ਨੇ। ਹੁਣ ਤੱਕ ਹਸਪਤਾਲ ਵੱਲੋਂ ਪੰਜ ਬੁਲੇਟਿਨ ਜਾਰੀ ਕੀਤੇ ਜਾ ਚੁੱਕੇ ਨੇ, ਪਰ ਕਿਸੇ ਵਿੱਚ ਵੀ ਰਾਹਤ ਦੀ ਗੱਲ ਸਾਹਮਣੇ ਨਹੀਂ ਆਈ ਹੈ। ਰਾਜਵੀਰ ਨੇ ਅਜੇ ਤੱਕ ਕਿਸੇ ਨਾਲ ਗੱਲ ਨਹੀਂ ਕੀਤੀ ਹੈ। ਉਹਨਾਂ ਦੀ ਸਲਾਮਤੀ ਲਈ ਲਗਾਤਾਰ ਗੁਰਦੁਆਰਿਆਂ ਵਿੱਚ ਅਰਦਾਸ ਹੋ ਰਹੀ ਹੈ। ਦੱਸ ਦਈਏ, ਬੀਤੇ ਦਿਨੀ ਜਦੋਂ ਰਾਜਵੀਰ ਜਵੰਦਾ ਦੀ ਮਾਂ ਤੇ ਧੀ ਉਹਨਾਂ ਨੂੰ ਮਿਲਣ ਜਾਂਦੀ ਹੈ ਤਾਂ ਰਾਜਵੀਰ ਦੀ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਨੇ। ਜੀ ਹਾਂ, ਰਾਜਵੀਰ ਇਸ ਸਮੇਂ ਇਸ ਸਿਚੁਏਸ਼ਨ ਦੇ ਵਿੱਚ ਨੇ ਕਿ ਉਹ ਸਭ ਕੁਝ ਸੁਣ ਤਾਂ ਸਕਦੇ ਆ, ਲੇਕਿਨ ਰਿਐਕਟ ਨਹੀਂ ਕਰ ਸਕਦੇ। ਅੱਜ ਨੇਤਾ ਪ੍ਰਤੀਪੱਖ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਸਮੇਤ ਕਈ ਕਾਂਗਰਸ ਨੇਤਾ ਫੋਰਟਿਸ ਹਸਪਤਾਲ ਵਿੱਚ ਰਾਜਵੀਰ ਦੀ ਹਾਲਤ ਬਾਰੇ ਜਾਣਨ ਲਈ ਵੀ ਪਹੁੰਚੇ ਨੇ। ਪ੍ਰਤਾਪ ਬਾਜਵਾ ਦੇ ਨਾਲ ਉਹਨਾਂ ਦੇ ਪੁੱਤਰ ਵਿਕਰਮ ਬਾਜਵਾ ਵੀ ਮੌਜੂਦ ਸਨ। ਦੱਸ ਦਈਏ, ਵਿਕਰਮ ਬਾਜਵਾ ਵੀ ਕਲਾਕਾਰ ਨੇ। ਸਾਡੇ ਸੂਤਰਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਰਾਜਵੀਰ ਜਵੰਦਾ ਦੀ ਹਾਲਤ ਠੀਕ ਨਹੀਂ ਹੈ। ਜੀ ਹਾਂ, ਫੋਰਟਿਸ ਹਸਪੀਟਲ ਮੋਹਾਲੀ ਦੇ ਡਾਕਟਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਡੇ ਸੂਤਰਾਂ ਦਾ ਇਹ ਕਹਿਣਾ ਹੈ ਕਿ ਰਾਜਵੀਰ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ। ਸ਼ਾਇਦ ਇਹ ਪਹਿਲੇ 45 ਮਿੰਟ ਵਿੱਚ ਸਹੀ ਫਸਟ ਏਡ ਨਾ ਮਿਲਣ ਦੇ ਕਾਰਨ ਹੈ। ਉਹਨਾਂ ਦੇ ਫੇਫੜਿਆਂ ਨੂੰ ਭਾਰੀ ਨੁਕਸਾਨ ਹੋਇਆ ਹੈ, ਕਿਉਂਕਿ ਉਹਨਾਂ ਦੀਆਂ ਪਸਲੀਆਂ ਟੁੱਟ ਕੇ ਅੰਦਰ ਵਾਲੀ ਸਾਈਡ ਨੂੰ ਡਿੱਗ ਗਈਆਂ ਨੇ। ਆਰਗਨਸ ਤੱਕ ਆਕਸੀਜਨ ਨਹੀਂ ਪਹੁੰਚ ਪਾ ਰਹੀ ਹੈ। ਦੱਸ ਦਈਏ, ਸਾਡੇ ਸੂਤਰਾਂ ਨੇ ਸਾਨੂੰ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਲਦੀ ਵੈਂਟੀਲੇਟਰ ਤੋਂ ਰਾਜਵੀਰ ਜਵੰਦਾ ਨੂੰ ਹਟਾ ਦਿੱਤਾ ਜਾਏਗਾ ਤੇ ਉਹਨਾਂ ਦੇ ਅੰਗਾਂ ਤੱਕ ਆਕਸੀਜਨ ਪਹੁੰਚਾਉਣ ਲਈ ਉਹਨਾਂ ਦੇ ਗਲੇ ਦੇ ਕੋਲ ਇੱਕ ਕੱਟ ਲਗਾ ਕੇ ਪਾਈਪ ਪਾਈ ਜਾਏਗੀ, ਜਿਸ ਦੇ ਨਾਲ ਜੋ ਆਕਸੀਜਨ ਹੈ ਉਹ ਹਰ ਇੱਕ ਅੰਗ ਤੱਕ ਸਹੀ ਤਰੀਕੇ ਨਾਲ ਪਹੁੰਚ ਸਕੇ। ਦੱਸ ਦਈਏ, ਇੰਨੀ ਗੰਭੀਰ ਸਥਿਤੀ ਦੇ ਵਿੱਚ ਵੀ ਰਾਜਵੀਰ ਜਵੰਦਾ ਦਾ ਦਿਲ ਬਿਲਕੁਲ ਸਹੀ ਧੜਕ ਰਿਹਾ। ਜੀ ਹਾਂ, ਸ਼ੇਰ ਦਾ ਦਿਲ ਹੈ ਤੇ ਸਹੀ ਤਾਂ ਧੜਕੇਗਾ ਹੀ, ਲੇਕਿਨ ਇਸ ਸਮੇਂ ਇਹਨਾਂ ਹਾਲਾਤਾਂ ਦੇ ਵਿੱਚ ਕੁਝ ਵੀ ਕਹਿ ਪਾਣਾ ਬਹੁਤ ਮੁਸ਼ਕਿਲ ਹੈ। ਹਸਪੀਟਲ ਵੱਲੋਂ ਪੰਜ ਬੁਲੇਟਿਨ ਜਾਰੀ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਪਹਿਲਾ ਬੁਲੇਟਿਨ 27 ਸਤੰਬਰ ਨੂੰ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਦੀਆਂ ਗੰਭੀਰ ਚੋਟਾਂ ਸਾਹਮਣੇ ਆਈਆਂ ਸੀ। 28 ਸਤੰਬਰ ਨੂੰ ਦੂਸਰਾ ਬੁਲੇਟਿਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਡਾਕਟਰਾਂ ਨੇ ਦੱਸਿਆ ਕਿ ਉਹ ਹਾਲੇ ਵੀ ਵੈਂਟੀਲੇਟਰ ਤੇ ਨੇ। ਨਿਊਰੋ ਸਰਜਨ ਅਤੇ ਕ੍ਰਿਟੀਕਲ ਕੇਅਰ ਸਪੈਸ਼ਲਿਸਟਾਂ ਦੀ ਟੀਮ ਲਗਾਤਾਰ ਉਹਨਾਂ ਦਾ ਇਲਾਜ ਕਰ ਰਹੀ ਹੈ ਤੇ ਉਹਨਾਂ ਦੀ ਹਾਲਤ ਵਿੱਚ ਉਸ ਦਿਨ ਵੀ ਕੋਈ ਖਾਸ ਸੁਧਾਰ ਨਹੀਂ ਸੀ। 29 ਸਤੰਬਰ ਨੂੰ ਤੀਸਰਾ ਬੁਲੇਟਿਨ ਜਾਰੀ ਕੀਤਾ ਗਿਆ। ਹਾਲਤ ਵਿੱਚ ਥੋੜਾ ਸੁਧਾਰ ਆਇਆ, ਪਰ ਵੈਂਟੀਲੇਟਰ ਸਪੋਰਟ ਹਾਲੇ ਵੀ ਜਾਰੀ ਹੈ। ਉਹ ਡਾਕਟਰਾਂ ਦੀ ਟੀਮ 24 ਘੰਟੇ ਨਿਗਰਾਨੀ ਕਰ ਰਹੀ ਹੈ ਰਾਜਵੀਰ ਜਵੰਦਾ ਦੀ। ਸਰੀਰ ਵਿੱਚ ਆਕਸੀਜਨ ਦੀ ਘਾਟ ਬਣੀ ਹੋਈ ਹੈ, ਇਸ ਕਾਰਨ ਸਰੀਰ ਦੇ ਅੰਗਾਂ ਨੂੰ ਪਰਿਆਪਤ ਆਕਸੀਜਨ ਨਹੀਂ ਮਿਲ ਪਾ ਰਹੀ। ਰੀੜ੍ਹ ਦੀ ਹੱਡੀ ਦੀ MRI ਵਿੱਚ ਪਤਾ ਲੱਗਾ ਕਿ ਗਰਦਨ ਅਤੇ ਪਿੱਠ ਵਿੱਚ ਗਹਿਰੀਆਂ ਚੋਟਾਂ ਨੇ, ਜਿਸ ਦੇ ਕਾਰਨ ਹੱਥਾਂ ਪੈਰਾਂ ਵਿੱਚ ਵੀ ਕਮਜ਼ੋਰੀ ਆਈ ਹੋਈ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੰਬੇ ਸਮੇਂ ਲਈ ਵੈਂਟੀਲੇਟਰ ਤੇ ਰੱਖਣਾ ਪੈ ਸਕਦਾ ਹੈ। ਇਸ ਤੋਂ ਬਾਅਦ 30 ਸਤੰਬਰ ਨੂੰ ਅਗਲਾ ਬੁਲੇਟਿਨ ਜਾਰੀ ਹੁੰਦਾ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਦੀ ਹਾਲਤ ਬਾਰੇ ਪਿਛਲੇ ਅਪਡੇਟਾਂ ਦੇ ਆਧਾਰ ਤੇ ਉਹ ਫੋਰਟਿਸ ਹਸਪਤਾਲ ਵਿੱਚ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਦੀ ਕੜੀ ਨਿਗਰਾਨੀ ਹੇਠ ਲਾਈਫ ਸਪੋਰਟ ਸਿਸਟਮ ਤੇ ਦੱਸੇ ਗਏ। ਦੱਸ ਦਈਏ, ਫਿਰ 1 ਅਕਤੂਬਰ ਨੂੰ ਇੱਕ ਹੋਰ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਫਿਰ ਤੋਂ ਨਿਊਰੋਲੋਜੀਕਲ ਹਾਲਤ ਗੰਭੀਰ ਦੱਸੀ ਗਈ ਰਾਜਵੀਰ ਜਵੰਦਾ ਦੀ ਤੇ ਹੁਣ ਤੱਕ ਵੱਡਾ ਕਲੀਨਿਕਲ ਸੁਧਾਰ ਨਜ਼ਰ ਨਹੀਂ ਆਇਆ ਉਹਨਾਂ ਦੀ ਸਿਹਤ ਦੇ ਵਿੱਚ। ਉਹਨਾਂ ਨੂੰ ਲੰਬੇ ਸਮੇਂ ਲਈ ਵੈਂਟੀਲੇਟਰ ਤੇ ਰੱਖਣ ਦੀ ਗੱਲ ਹਸਪੀਟਲ ਵੱਲੋਂ ਕੀਤੀ ਗਈ ਹੈ। ਉਹਨਾਂ ਦੀ ਸਿਹਤ ਲਈ ਗੁਰਦੁਆਰਿਆਂ ਵਿੱਚ ਅਰਦਾਸ ਜਾਰੀ ਹੈ ਅਤੇ ਕਈ ਕਲਾਕਾਰਾਂ ਅਤੇ ਸਿਆਸੀ ਨੇਤਾਵਾਂ ਨੇ ਉਹਨਾਂ ਦੀ ਹਾਲਤ ਬਾਰੇ ਜਾਣਕਾਰੀ ਲਈ ਹਸਪਤਾਲ ਦਾ ਦੌਰਾ ਵੀ ਕੀਤਾ ਹੈ। ਦੱਸ ਦਈਏ, ਰਾਜਵੀਰ ਜਵੰਦਾ ਦੀ ਹਾਲਤ ਇਸ ਸਮੇਂ ਸਥਿਰ ਪਰ ਗੰਭੀਰ ਹੈ। ਇਸ ਦੇ ਵਿਚਕਾਰ ਹੀ ਗਿੱਪੀ ਗਰੇਵਾਲ, ਗੁਲਾਬ ਸਿੱਧੂ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਅਤੇ ਕਈ ਹੋਰ ਬਹੁਤ ਸਾਰੇ ਆਰਟਿਸਟ ਇਸ ਸਮੇਂ ਹਸਪਤਾਲ ਦੇ ਵਿੱਚ ਮੌਜੂਦ ਨੇ। ਉਹ ਲਗਾਤਾਰ ਰਾਜਵੀਰ ਜਵੰਦਾ ਦਾ ਸਪੋਰਟ ਬਣੇ ਹੋਏ ਨੇ ਤੇ ਆਪਣੇ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਅਰਦਾਸਾਂ ਕਰਨ ਦੀ ਅਪੀਲ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਸ਼ੇਰ ਹੈ ਰਾਜਵੀਰ ਜਵੰਦਾ, ਪੰਜਾਬ ਦਾ ਪੁੱਤ, ਅਤੇ ਉਸ ਦੇ ਲਈ ਅਰਦਾਸਾਂ ਭਰ ਭਰ ਕੇ ਕੀਤੀਆਂ ਜਾਣੀਆਂ ਚਾਹੀਦੀਆਂ। ਦੱਸ ਦਈਏ, ਡਾਕਟਰਾਂ ਦੀ ਟੀਮ ਰਾਜਵੀਰ ਜਵੰਦਾ ਦੇ ਦਿਮਾਗ, ਸਪਾਈਨਲ ਕੋਰਡ ਅਤੇ ਫੇਫੜਿਆਂ ਦਾ ਖਾਸ ਧਿਆਨ ਰੱਖ ਰਹੀ ਹੈ। ਹੁਣ ਤੱਕ ਕੋਈ ਸਰਜਰੀ ਕਰਨ ਦੀ ਪੁਸ਼ਟੀ ਤਾਂ ਨਹੀਂ ਹੋਈ ਹੈ, ਲੇਕਿਨ ਸਪੈਸ਼ਲਿਸਟਾਂ ਦੇ ਹਿਸਾਬ ਨਾਲ ਆਉਣ ਵਾਲੇ ਅਗਲੇ ਦਿਨ ਰਾਜਵੀਰ ਜਵੰਦਾ ਲਈ ਹੋਰ ਵੀ ਮੁਸ਼ਕਿਲ ਹੋ ਸਕਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਜੋ ਇਹ ਰਾਜਵੀਰ ਜਵੰਦਾ ਦਾ ਕੇਸ ਹੈ, ਇਹ ਰੇਅਰੈਸਟ ਆਫ ਰੇਅਰ ਕੇਸ ਹੈ, ਕਿਉਂਕਿ ਰਾਜਵੀਰ ਜਵੰਦਾ ਦਾ ਜੋ ਬ੍ਰੇਨ ਹੈ ਉਹ ਨਾ ਮਾਤਰ ਕੰਮ ਕਰ ਰਿਹਾ ਹੈ, ਕਿਉਂਕਿ ਉਸ ਤੱਕ ਪ੍ਰੋਪਰ ਆਕਸੀਜਨ ਦੀ ਸਪਲਾਈ ਨਹੀਂ ਕੀਤੀ ਜਾ ਰਹੀ। ਸੂਤਰਾਂ ਦੇ ਹਵਾਲੇ ਤੋਂ ਇੱਥੇ ਤੱਕ ਵੀ ਖਬਰ ਆ ਰਹੀ ਹੈ ਕਿ ਉਹਨਾਂ ਦਾ ਅੱਧਾ ਜੋ ਬ੍ਰੇਨ ਹੈ ਉਹ ਡੈੱਡ ਹੋ ਚੁੱਕਿਆ ਹੈ, ਉਸ ਦੀਆਂ ਨਾੜਾਂ ਬਿਲਕੁਲ ਕਾਲੀਆਂ ਪੈ ਚੁੱਕੀਆਂ ਨੇ, ਜਿਸ ਦੇ ਕਰਕੇ ਰਾਜਵੀਰ ਜਵੰਦਾ ਦੀ ਸਿਹਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਤੇ ਗੰਭੀਰ ਹੈ। ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਲਈ ਤੁਸੀਂ ਸਬਸਕ੍ਰਾਈਬ ਕਰੋ viral pollywood ਨੂੰ।